ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ Motivation ਦੀ। ਪੀਐਸਟੈਟ ਪ੍ਰੀਖਿਆ ਦੀ ਤੁਸੀਂ ਸਾਰੇ ਤਿਆਰੀ ਕਰ ਰਹੇ ਹੋਣੇ ਆ ਐਂਡ ਕਾਫੀ ਸਾਰੇ ਸਾਥੀਆਂ ਨੇ ਆਪਦੇ ਪੇਪਰ ਦੀ ਤਿਆਰੀ ਕਰ ਵੀ ਲਈ ਹੋਣੀ ਹੈ। ਬਟ ਜਿਨ੍ਹਾਂ ਸਾਥੀਆਂ ਨੇ ਤਿਆਰੀ ਕਰ ਲਈ, ਆਪਦੇ ਜ਼ਿੰਦਗੀ ਦੇ ਇੰਪੋਰਟੈਂਟ ਦਿਨ ਚਾਲੀ ਪੰਤਾਲੀ ਦਿਨਾਂ ਦੀ ਮੈਂ ਗੱਲ ਕਰ ਰਿਹਾ, ਜਦੋਂ ਦਾ ਪੀਐਸਟੈਟ ਆਇਆ ਜਾਂ ਫਿਰ ਉਸ ਤੋਂ ਪਹਿਲਾਂ ਦੇ ਵੀ ਲੱਗੇ ਹੋਏ ਸੀਗੇ ਕਾਫੀ ਸਾਰੇ ਸਾਥੀ, ਉਹਨਾਂ ਨੇ ਆਪਦੇ ਪੇਪਰ ਦੀ ਤਿਆਰੀ ਕਰ ਲਈ ਹੈ, ਰਿਵੀਜ਼ਨ ਵੀ ਕਰ ਲਈ ਹੋਣੀ ਹੈ, ਪ੍ਰੈਕਟਿਸ ਕਰ ਰਹੇ ਹੋਣੇ ਆ ਜਾਂ ਫਿਰ ਉਹ ਵੀ ਕੰਮ ਕਰ ਲਿਆ ਹੋਣਾ। ਬਟ ਫਿਰ ਵੀ ਉਹਨਾਂ ਨੂੰ ਅੰਦਰੋਂ ਫੀਲ ਹੋ ਰਿਹਾ ਹੋਣਾ, ਡਰ ਲੱਗਦਾ ਹੋਣਾ ਕਿ ਯਾਰ ਮੈਨੂੰ ਤਾਂ ਕੁਝ ਆਉਂਦਾ ਨਹੀਂ। ਸੋ ਇਹ ਗੱਲਾਂ ਸੁਭਾਵਿਕ ਨੇ, ਸਿਰਫ ਤੁਹਾਡੇ ਨਾਲ ਇਹ ਗੱਲਾਂ ਨਹੀਂ ਹੁੰਦੀਆਂ, ਸਾਰੇ ਹੀ ਸਟੂਡੈਂਟਸ ਨਾਲ, ਜਿੰਨੇ ਵੀ ਐਸਪੀਰੈਂਟਸ ਹੁੰਦੇ ਆ, ਪ੍ਰੀਖਿਆ ਕੋਈ ਵੀ ਹੋਵੇ, ਬੈਂਕਿੰਗ ਦਾ ਐਗਜ਼ਾਮ ਹੋਵੇ, ਐਸਐਸਸੀ ਦਾ ਐਗਜ਼ਾਮ ਹੋਵੇ, ਕੋਈ ਹੋਰ D triple S B teaching exam, ਕੋਈ ਵੀ ਐਗਜ਼ਾਮ ਹੋਵੇ, ਕੋਈ ਵੀ ਸਾਥੀ ਜਦੋਂ ਵੀ ਤਿਆਰੀ ਕਰਦਾ ਆ, ਤਿਆਰੀ ਕਰਨ ਤੋਂ ਬਾਅਦ ਅੰਦਰੋਂ ਇੱਕ ਡਰ ਬਣਿਆ ਹੀ ਰਹਿੰਦਾ। ਤੇ ਤੁਸੀਂ ਦੋਸਤੋ ਜੇਕਰ ਆਪਦੇ ਟਾਈਮ ਨੂੰ ਪ੍ਰੋਪਰ ਯੂਟਿਲਾਈਜ਼ ਕੀਤਾ ਆ ਤੇ ਉਹਦਾ ਜਿਹੜਾ ਫਲ ਹੈਗਾ ਜੀ ਉਹ ਤੁਹਾਨੂੰ ਜ਼ਰੂਰ ਮਿਲੂਗਾ। ਰਹਿੰਦੇ ਜਿਹੜੇ ਦਿਨ ਹੈਗੇ ਆ, ਇਹਨਾਂ ਨੂੰ ਤੁਸੀਂ ਪ੍ਰੋਪਰ ਯੂਟਿਲਾਈਜ਼ ਕਰ ਲਓ। ਅੱਜ ਮੈਂ ਇੱਕੀ ਨਵੰਬਰ ਨੂੰ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ, ਗਿਣਤੀ ਦੇ ਨੌ ਦਸ ਦਿਨ ਤੁਹਾਡੇ ਕੋਲ ਰਹਿ ਗਏ ਆ। ਸੋ ਇਹਨਾਂ ਦਿਨਾਂ ਦੇ ਵਿੱਚ ਪ੍ਰੈਕਟਿਸ ਕਰ ਲਓ, ਰਿਵੀਜ਼ਨ ਕਰ ਲਓ। ਜੇਕਰ ਤੁਸੀਂ ਇਹਨਾਂ ਕੰਮਾਂ ਨੂੰ ਧਿਆਨ ਨਾਲ ਕਰ ਲੈਂਦੇ ਹੋ, ਜੇਕਰ ਤੁਸੀਂ ਇਸ ਟਾਈਮ ਨੂੰ ਪ੍ਰੋਪਰ ਯੂਟਿਲਾਈਜ਼ ਕਰ ਲੈਂਦੇ ਹੋ, ਤਾਂ ਜਿਹੜਾ ਤੁਹਾਡਾ ਰਿਜ਼ਲਟ ਹੈਗਾ ਜੀ ਉਹ ਬਿਲਕੁਲ ਪੋਜ਼ਿਟਿਵ ਹੀ ਮਿਲੂਗਾ ਐਂਡ ਤੁਸੀਂ ਆਪਦੀ ਪ੍ਰੀਖਿਆ ਨੂੰ ਵਧੀਆ ਨੰਬਰਾਂ ਨਾਲ ਕਲੀਅਰ ਵੀ ਕਰੋਗੇ। ਸੋ ਇਹਨਾਂ ਦਿਨਾਂ ਵਿੱਚ ਤੁਸੀਂ ਘਬਰਾਉਣਾ ਨਹੀਂ ਹੈਗਾ। ਜੇ ਤਾਂ ਤੁਸੀਂ ਘਬਰਾਓਗੇ, ਜੇ ਤਾਂ ਤੁਸੀਂ ਡਰੋਗੇ, ਤੁਹਾਡੀ ਹੋਣੀ ਆ ਸਿਹਤ ਖਰਾਬ, ਤੇ ਸਿਹਤ ਖਰਾਬ ਦੇ ਵਿੱਚ ਪੜਿਆ ਨਹੀਂ ਜਾਣਾ ਤੇ ਨਾ ਪੜਿਆ ਜਾਊਗਾ ਤੇ ਜਿਹੜੀ ਤੁਸੀਂ ਤਿਆਰੀ ਕੀਤੀ ਹੈਗੀ ਆ ਉਹ ਵੀ ਨੁਕਸਾਨ ਹੋ ਜਾਊਗੀ ਜਦੋਂ ਤੁਸੀਂ ਐਗਜ਼ਾਮ ਹਾਲ ਵਿੱਚ ਬੈਠੋਗੇ। ਸੋ ਦੋਸਤੋ ਇਹਨਾਂ ਦਿਨਾਂ ਨੂੰ ਪ੍ਰੋਪਰ ਯੂਟਿਲਾਈਜ਼ ਕਰੋ, ਜ਼ਿਆਦਾ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਬਹੁਤ ਬੇਸਿਕ ਐਗਜ਼ਾਮ ਹੁੰਦਾ ਆ, ਇੰਨਾ ਔਖਾ ਨਹੀਂ ਆਉਂਦਾ ਪੇਪਰ। ਸੋ ਦੋਸਤੋ ਇਹ ਸੀਗੀ ਅੱਜ ਦੀ ਆਪਣੀ ਵੀਡੀਓ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ subscribe. Thank you so much for watching. God bless you all.